ਦੇ ਵਿੱਚ ਸਾਡੇ ਸਿਵਲ ਲਾਈਨ ਨੇ ਬਹੁਤ ਵਧੀਆ ਕੰਮ ਕੀਤਾ ਟੋਟਲ ਅਸੀਂ ਦੋ ਮੁਕਦਮਿਆਂ ਦੇ ਵਿੱਚ ਜਿਹੜੇ ਹੈਗੇ ਆ 25 ਮੋਟਰਸਾਈਕਲ ਅਸੀਂ ਰਿਕਵਰ ਕੀਤੇ ਨੇ ਔਰ ਇਹਨਾਂ ਦੇ ਵਿੱਚੋਂ ਮੈਂ ਦੱਸਣਾ ਚਾਹਾਂਗਾ ਕੁਝ ਤੁਹਾਡੇ ਪੱਤਰਕਾਰ ਸਾਹਿਬ ਭਾਈਆਂ ਦੇ ਵੀ ਹੈਗੇ ਨੇ ਬਾਕੀ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਕੋਰ ਕੰਪਲੈਕਸ ਦੇ ਵਿੱਚੋਂ ਤੇ ਡੀਸੀ ਆਫਿਸ ਤੋਂ ਜਿਹੜੇ ਹੈਗੇ ਚੋਰੀ ਹੁੰਦੇ ਸੀਗੇ ਇਹ ਮੁਕਦਮਾ ਟ੍ਰੇਸ ਹੋਣ ਦੇ ਨਾਲ ਸਾਨੂੰ ਹੁਣ ਕਾਫੀ ਜਿਹੜੀ ਹੈਗੀ ਰਾਹਤ ਮਿਲਿਆ ਜਿਹੜੇ ਮੁਲਾਜ਼ਮ ਵੀ ਔਰ ਤੁਹਾਡੇ ਵੀ ਆਪਣੇ ਪੱਤਰਕਾਰ ਭਰਾਵਾਂ ਦੇ ਜਿਹੜੇ ਹੈਗੇ ਆ ਅਸੀਂ ਇਹਨਾਂ ਦਾ ਮੁਕੱਦਮੇ ਜਿਹੜੇ ਹੈਗੇ ਮੁਕਦਮੇ ਦੇ ਵਿੱਚ ਅਸੀਂ ਮੋਟਰਸਾਈਕ ਇੱਕ ਮੁਕਦਮਾ 30 ਨੰਬਰ ਸਾਡਾ ਐਫ ਆਈ ਆਰ ਦਰਜ ਸੀਗੀ 4324 ਦੀ ਔਰ ਇਹਦੇ ਵਿੱਚ ਅਸੀਂ ਗੁਰਪਾਲ ਸਿੰਘ ਜਿਹੜਾ ਹੈਗਾ ਇਨਾਲੇ ਦਾ ਤੇ ਕੋਪੀ ਜਿਹੜਾ ਹੈਗਾ ਉਹ ਵੀ ਥਾਣਾ ਇਨਾਲੇ ਦਾ ਫੜਕੇ ਨਾਲ ਕੋਲ 10 ਜਿਹੜੇ ਹੈਗੇ ਆ ਮੋਟਰਸਾਈਕਲ ਜਿਹੜੇ ਹੈਗੇ ਆ ਬਰਾਮਦ ਕੀਤੇ ਸੀਗੇ ਸੈਕੰਡ ਮੁਕਦਮਾ ਜਿਹੜਾ ਸਾਡਾ ਹੈਗਾ ਜੀ ਉਹਦੇ ਵਿੱਚ 52 ਨੰਬਰ ਮੁਕਦਮਾ ਹੈਗਾ ਜਿਹੜਾ ਅਸੀਂ ਦਿੱਤਾ ਸੀਗਾ 1 ਤਰੀਕ ਨੂੰ 1 4 ਨੂੰ ਇਹਦੇ ਵਿੱਚ ਹਰ ਸਿਮਰਨ ਤੇ ਹਰਪ੍ਰੀਤ ਸਿੰਘ ਜਿਹੜੇ ਹੈਗੇ ਆ ਗ੍ਰਿਫਤਾਰ ਕੀਤੇ ਆ ਔਰ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਆ 15 ਮੋਟਰਸਾਈਕਲ ਬਰਾਮਦ ਕੀਤੀ ਆ ਇਹਦੇ ਵਿੱਚ 8 ਮੋਟਰਸਾਈਕਲ ਸਪਰੈਂਡਰ ਹੈਗੇ ਨੇ ਜਿਹੜੇ ਵਿੱਚੋਂ 2 ਮੋਟਰਸਾਈਕਲ ਜਿਹੜਾ ਹਾਂਡਾ ਸਾਈਨ ਨੇ ਇੱਕ ਡੀਲੈਕਸ ਮੋਟਰਸਾਈਕਲ ਹੈਗਾ ਇੱਕ TVS ਇੱਕ ਸੋਰੀ 2 TVS ਕੁ ਮੋਟਰਸਾਈਕਲ ਹੈਗੇ ਨੇ ਇੱਕ CT 100 ਤੇ ਇੱਕ ਪਲੈਟੀਨਾ ਮੋਟਰਸਾਈਕਲ ਹੈਗਾ ਸੋ ਮੇਰੀ ਤੁਹਾਡੇ ਲਈ ਗੁਰਦਾਸ ਜੀ ਸਾਗੀ ਹੈ ਕਿ ਅਸੀਂ ਆਪਣੀ ਵੈਬਸਾਈਟ ਦੇ ਉੱਪਰ ਇਹਨਾਂ ਸਾਰਿਆਂ ਦੇ ਜਿਹੜੇ ਹੈਗੇ ਆ ਇੰਜਨ ਨੰਬਰ ਚ ਐਸਸੀ ਨੰਬਰ ਪਾ ਦਵਾਂਗੇ ਜਿਹਦਾ ਵੀ ਕਿਸੇ ਦਾ ਇਹ ਮੋਟਰਸਾਈਕਲ ਹੈਗਾ ਉਹ ਸਾਡੇ ਐਸਐਚਓ ਸਾਹਿਬ ਨਾਲ ਰਾਪਟਾ ਕਰਕੇ ਤੇ ਡਿਊ ਪ੍ਰੋਸੈਸ ਨੂੰ ਫਾਲੋ ਕਰਦਿਆਂ ਹੋਇਆ ਆਪਣੀ ਜਿਹੜੀ ਚੀਜ਼ ਹੈਗੀ ਹੈ ਸਾਡੇ ਕੋਲ ਇਥੋਂ ਨਜਾ ਸਕਦਾ ਸਪੋਰਟਰੀ ਤੇ ਜਿਹੜੀ ਚੀਜ਼ ਹੈਗੀ ਹੈ ਮੋਟਰਸਾਈਕਲ ਜੋ ਵੀ ਉਹਦਾ ਹੈਗਾ ਉਹ ਇਥੋਂ ਨਜਾ ਸਕਦਾ ਦੋਸ਼ੀ ਚਾਰ ਦੀ ਟੋਟਲ ਦੋ ਮੁਕਤਮਿਆਂ ਦੇ ਚਾਰ ਸਰ ਸਾਰਿਆਂ ਦੀ ਏਜ ਕਿੰਨੀ ਹੈ ਇਹ ਕਿ ਨਾਬਾਲਗ ਹੈ ਬਈ ਨਹੀਂ ਨਾਬਾਲਗ ਨਹੀਂ ਹੈਗਾ ਨਾ ਸਾਰਿਆਂ ਦੀ ਜੇ ਵੱਖ-ਵੱਖ ਏਜ ਹੈ ਜਿਹੜਾ ਗੁਰਪਾਲ ਹੈਗੀ ਉਹਦੀ 18 ਸਾਲ ਹੈਗੀ ਹੈ ਗੋਪੀ ਦੀ 20 ਸਾਲ ਹੈਗੀ ਹੈ ਸਾਡੇ ਕੋਲ ਪੀਕੇ ਆਫਿਸ ਦੇ ਵਿੱਚੋਂ ਵੀ ਜਿਹੜੇ ਮੋਟਰਸਾਈਕਲ ਚੁਰੀ ਹੋਈ ਸੀ ਉਹ ਤਾਂ ਨਾ ਫੜੇਗੇ ਜੀ ਜੀ ਇਹਨਾਂ ਮੁਕਦਮਿਆਂ ਦੇ ਵਿੱਚ ਜਿਹੜਾ ਹੈਗਾ ਜਿਹੜਾ ਮੈਂ ਤੁਹਾਨੂੰ ਦੱਸਿਆ ਗੁਰਪਾਲ ਤੇ ਗੋਪੀ ਵਾਲਾ ਮੁਕਤਮਾ ਇਹ ਜਿਹੜਾ ਹੈਗਾ ਡੀਸੀ ਦਫ਼ਤਰ ਦੇ ਵਿੱਚੋਂ ਔਰ ਇਹ ਜਿਹੜੇ ਹੈਗੇ ਜਿਆਦਾ ਮੋਟਰਸਾਈਕਲ ਜਿਹੜੇ ਸੀਗੇ ਆਪਣੇ ਡੀਸੀ ਜਿਹੜੇ ਡੀਸੀ ਆਫਿਸ ਔਰ ਜਿਹੜੇ ਕੋਰਟ ਕੰਪਲੈਕਸ ਦੇ ਵਿੱਚੋਂ ਚੋਰੀ ਹੁੰਦੇ ਸੀ ਉਹਨਾਂ ਦੀ ਜਿਹੜਾ ਸੀਸੀ ਆਫਿਸ ਤੋਂ ਮੋਟਰਸਾਈਕਲ ਚੋਰੀ ਕਰਦਾ ਉਹਦੇ ਕੋਲ ਕਿੰਨੇ ਮੋਟਰਸਾਈਕਲ ਡਿਵਰ ਦੇਖੋ ਐ ਸੱਚ ਜਿਹੜੀ ਚੀਜ਼ ਤੁਸੀਂ ਪੁੱਛ ਰਹੇ ਹੈਗੇ ਉਹ ਮੈਂ ਅਜੇ ਵੀ ਇਨਵੈਸਟੀਗੇਸ਼ਨ ਸਾਡੀ ਜੁਆਇੰਟ ਚੱਲ ਰਹੀ ਹੈਗੀ ਆ ਕੱਲੇ-ਕੱਲੇ ਬਾਰੇ ਜਿਹੜੀ ਹੈਗੀ ਹੈ ਤਪਰੀਸ਼ ਦੌਰਾਨ ਹੀ ਮੈਂ ਤੁਹਾਨੂੰ ਦੱਸ ਸਕਾਂ ਹੰ ਕੰਪਲੀਟ ਹੋਣ ਤੋਂ ਬਾਅਦ ਫਿਲਹਾਲ ਜੋ ਸਾਡੇ ਕੋਲ ਹੈਗਾ 10 ਟੋਟਲ ਇਹਨਾਂ ਕੋਈ ਮੋਟਰਸਾਈਕਲ ਜਿਹੜੇ ਹੈਗੇ ਰਿਕਵਰ ਕੀਤੇ ਨੇ ਦੋਹਾਂ ਦੇ ਕੋਲ ਉਹ ਮੈਂ ਦੱਸ ਦਿੰਦਾ ਸਰ ਇਹ ਸਾਰੇ ਇੱਕੋ ਦੋ ਦੇ ਮੈਂਬਰ ਦੇ ਸਾਰੇ ਕੋਲ ਅਲੱਗ-ਅਲੱਗ ਨੇ ਵੱਖ-ਵੱਖ ਨੇ ਜੀ ਉਹ ਤੇਰੇ ਮੋਟਰਸਾਈਕਲ ਬਰਾਮਦ ਹੋਏ ਦੇ ਅੰਮ੍ਰਿਤਸਰ ਸਿਟੀ ਦੇ ਉਹਨਾਂ ਕੋਈ ਸ਼ਹਿਰ ਵੀ ਬਾਅਦ ਤੋਂ ਬਾਅਦ ਵੀ ਨਹੀਂ ਬੇਸਿਕਲੀ ਜਿਹੜੇ ਹੈਗੇ ਨਾ ਇਹ ਕੁਝ ਜਿਹੜੇ ਹੈਗੇ ਕੋਰ ਕੰਪਲੈਕਸ ਏਰੀਆ ਦੇ ਵਿੱਚੋਂ ਡੀਸੀ ਆਫਿਸ ਦੇ ਵਿੱਚੋਂ ਹੈਗੇ ਹਨ ਕੰਪਨੀ ਬਾਗ ਦੇ ਏਰੀਆ ਦੇ ਵਿੱਚੋਂ ਹੈਗੇ ਆ ਕੁਰਾਨਗਰੇਵ ਹਸਪੀਟਲ ਦੇ ਲਾਗ ਏਰੀਆ ਚ ਹੈਗੇ ਔਰ ਸਤਰ ਏਰੀਆ ਮਤਲਬ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਦੋ ਸੌ ਜਿਹੜਾ ਪਾਰਕਿੰਗ ਨੂੰ ਹੀ ਟਾਰਗੇਟ ਕਰਦੇ ਟਾਰਗੇਟ ਪਾਰਕਿੰਗ ਅੱਗੇ ਸਾਰੇ ਵੇਚ ਦੇ ਕਿੰਨਾ ਕਿੰਨਾ ਬੰਦੇ ਕਿੰਨਾ ਅੱਗੇ ਵੱਖ-ਵੱਖ ਲੋਕਾਂ ਨੂੰ ਜਿਨ੍ਹਾਂ ਨੂੰ ਹੈਗੇ ਕਈਆਂ ਨੂੰ ਦਿੱਤੇ ਹੋਏ ਆ ਜਿਨ੍ਹਾਂ ਵਿਚਾਰਿਆਂ ਨੂੰ ਇਹ ਦਾਅ ਸਾਡੀ ਆਰਸੀ ਗਵਾਚ ਗਈ ਹੈਗੀ ਉਹ ਹੁਣ ਜਿਹੜੀ ਐ ਡੀਐਸਰ ਕਰਕੇ ਮੈਂ ਕਹਿ ਰਿਹਾ ਨਾ ਹਜੇ ਤਪੀਸ਼ ਜਾਰੀ ਹੈਗੀ ਆ ਉਹ ਪਤਾ ਕਰਨਾ ਕਿ ਉਹਨਾਂ ਦੀ ਇੰਟੈਂਸ਼ਨ ਕੀ ਸੀ ਜੇ ਤਾਂ ਉਹ ਜਿਹੜੇ ਬੋਨਫਾਇਡ ਪਰਚੇਸਰ ਸੀ ਫਿਰ ਤਾਂ ਨਹੀਂ ਹੈਗੇ ਜੇ ਉਹਨਾਂ ਨੂੰ ਪਤਾ ਹੈਗਾ ਕਿ ਉਹਨਾਂ ਨੇ ਜਿਹੜੀ ਹੈਗੀ ਚੋਰੀ ਅਗਲੀ ਪੁਚਛੇਸ਼ ਕਰਕੇ ਕਾਰਵਾਈ ਕੀਤੀ ਜਾਏ ਸਰ ਇਹ ਕਿੰਨੇ ਦਾ ਵੇਚਦੇ ਸੀ ਮੋਟਰਸਾਈਕਲ ਅੱਗੇ ਜਿਹੜਾ ਹੁਣ ਤਾਂ ਜਿਹੜਾ ਹੈਗਾ ਉਹ ਜੇ ਲੱਗੀ ਪੱਬੀ ਵਾਲਾ ਹਿਸਾਬ ਹੁੰਦਾ ਹੈ ਚੋਰੀ ਦੀਆਂ ਚੀਜ਼ਾਂ ਦਾ ਹਜਾ ਐ ਸੱਚ ਤਾਂ ਹਜੇ ਕੋਈ ਪਾਰਟਿਕੂਲਰ ਨਾ ਪ੍ਰਾਈਸ ਟੈਗ ਨਹੀਂ ਹੈਗਾ ਕਿ ਉਸ ਰੇਂਜ 'ਚ ਵੇਚਦੇ ਸੀਗੇ ਜਿਹਨੂੰ ਜਿਸੇ ਨੂੰ ਕਿਸੇ ਨੂੰ ਕਹਿਤਾ ਵੀ ਇਹ ਮੇਰੀ ਮਦਰ ਬਿਮਾਰ ਹੈਗੀ ਆ ਤੁਸੀਂ ਮੇਰਾ ਮੋਟਰਸਾਈਕਲ ਰੱਖ ਲਓ ਮੈਨੂੰ ਇਹਨੇ ਪੈਸੇ ਦੇ ਦਿਓ ਸੋ ਇਹ ਜਿਹੜੇ ਚੋਰ ਹੁੰਦੇ ਆ ਇਹਨਾਂ ਦਾ ਵੇਚਣਾ ਵੀ ਇੱਕ ਚਾਲ ਸਜਾ ਬਟ ਉਹ ਕਿੰਨਾ ਕੁ ਚੀਜ਼ ਉਹ ਸਹੀ ਹੈਗੀ ਆ ਜਾਂ ਕਿੰਨੀ ਕਿ ਨਹੀਂ ਹੈਗੀ ਉਹ ਤਾਂ ਦੌਰਾਨੇ ਤਫਤੀਸ਼ ਹੀ ਪਤਾ ਲੱਗੇਗਾ ਉਪਡੇਟ ਮੋਰਟਸ ਨਾਲ ਬਰਾਮਤ ਕੀਤੇ ਗਏ ਅਲਾਉਟ ਦੇ ਅੰਦਰ ਵਿੱਚ ਉਹ ਮੋਰਟਸ ਨਾਲ ਵਿੱਚ ਕੋਈ ਬਾਤ ਅਦਾ ਕੋਈ ਨਹੀਂ ਦਿੱਤਾ ਕਿ ਦੇਖੋ ਇਹ ਚੀਜ਼ਾਂ ਸੈਡੀਆਂ ਹੈਗੀਆਂ ਸਾਡੀਆਂ ਆਪਰੇਸ਼ਨਲ ਡਿਟੇਲਸ ਹੁੰਦੀਆਂ ਉਹ ਮੈਂ ਓਪਨਲੀ ਨਹੀਂ ਡਿਸਕਸ ਕਰ ਸਕਦਾ ਠੀਕ ਹੈ ਜੀ ਸਰ ਖੜੇ ਹੋ ਸਾਰੇ